ਅੱਛਾ, ਫਿਰ ਅਸੀਂ ਕਰਿਆ ਸਰਕਾਰ ਤੁਹਾਡੇ ਦੁਆਰ। ਅਫਸਰਾਂ ਨੂੰ ਮੈਂ ਕਿਹਾ, ਡੀਸੀਆਂ ਨੂੰ ਕਿਹਾ, ਤਹਿਸੀਲਦਾਰਾਂ ਨੂੰ ਕਿਹਾ, ਮੈਂ ਕਿਹਾ ਯਾਰ ਬਹਿ ਜਾਂਦੇ ਤੁਸੀਂ ਕੁਰਸੀਆਂ ਤੇ ਲਾ ਕੇ ਏਸੀ, ਚਿੱਟਾ ਜਿਹਾ ਤੌਲੀਆ ਧਰ ਲੈਂਦੇ ਆ ਕੁਰਸੀ ਤੇ, ਤੁਹਾਡੇ ਕਿਹੜੀ ਧੂੜ ਪੈਂਦੀ ਹੈ ਤੌਲੀਆ ਧਰਨ ਨੂੰ? ਮੈਂ ਕਿਹਾ ਤੁਸੀਂ ਲੋਕਾਂ 'ਚ ਜਾਇਆ ਕਰੋ। ਮੈਂ ਕਿਹਾ ਮੈਨੂੰ ਜੇ ਤੁਸੀਂ ਦਫ਼ਤਰਾਂ 'ਚ ਮਿਲ ਗਏ ਤਾਂ ਮੈਂ ਕਾਰਵਾਈ ਕਰੂੰਗਾ। ਲੋਕਾਂ 'ਚ ਜਾਓ, ਉੱਥੇ ਅਨਾਉਂਸਮੈਂਟ ਕਰੋ ਹਰੇਕ ਪਿੰਡ 'ਚ ਜਾ ਕੇ, ਤਿੰਨ ਚਾਰ ਪਿੰਡਾਂ ਨੂੰ ਇਕੱਠੇ ਕਰਕੇ ਰਜਿਸਟਰੀਆਂ ਉੱਥੇ ਕਰ ਦਿਓ ਯਾਰ, ਕਿਸੇ ਤੋਂ ਨਹੀਂ ਵੀ ਆਇਆ ਜਾਂਦਾ ਸ਼ਹਿਰ। ਤੇ ਅਫਸਰਾਂ ਨੂੰ ਸਰਕਾਰ ਤੁਹਾਡੇ ਦੁਆਰ। ਜਦੋਂ ਅਸੀਂ ਵੋਟਾਂ ਮੰਗਣ ਆਉਂਦੇ ਆ ਜੀ, ਉਹ ਤਾਂ ਅਸੀਂ ਆ ਡੇਰੇ, ਆਹ ਜਿਹੜੇ ਲੋਕ ਸਾਡੇ ਕਨੀ ਉਹਨਾਂ ਨੂੰ ਕੋਠੇ ਕਹਿੰਦੇ ਆ, ਇੱਧਰ ਮਾਝੇ 'ਚ ਡੇਰਾ ਕਹਿੰਦੇ, ਜਿਹੜੇ ਖੇਤਾਂ 'ਚ ਰਹਿੰਦੇ ਆ, ਤੁਹਾਡੇ ਢਾਣੀ ਕਹਿੰਦੇ ਆ, ਕੀ ਕਹਿੰਦੇ ਹਨਾ, ਜਿਹੜੇ ਖੇਤਾਂ 'ਚ ਰਹਿੰਦੇ ਆ, ਘਰ ਚਾਰ ਘਰ ਖੇਤਾਂ ਵਾਲੇ, ਉੱਥੇ ਵੀ ਜਾਂਦੇ ਆ ਅਸੀਂ ਹੱਥ ਬੰਨ੍ਹ ਕੇ ਵੀ ਵੋਟਾਂ ਪਾਓ ਜੀ। ਜਦੋਂ ਜਿੱਤ ਜਾਂਦੇ ਆ ਕਹਿੰਦੇ ਚੰਡੀਗੜ੍ਹ ਆਓ ਜੀ। ਕੀ ਗੱਲ ਵੀ ਦੁਬਾਰੇ ਨਹੀਂ ਆ ਸਕਦੇ ਫਿਰ ਅਸੀਂ? ਇਹ ਚੀਜ਼ਾਂ ਬਦਲਣੀਆਂ ਬਸ, ਇਹ ਉਹੀ ਬਦਲ ਸਕਦਾ ਜਿਹੜਾ ਰਿਹਾ ਹੋਵੇ। ਕਿਉਂਕਿ ਪਤਾ ਕੀ ਹੈ, ਲੋਕ ਬਹੁਤ ਸਿਆਣੇ ਨੇ। ਇੱਕ ਤਾਂ ਤੁਹਾਡਾ ਇਹ ਹੈ ਪਬਲਿਕ ਦਾ, ਮੈਂ ਜਾਣਦਾ, ਮੈਂ ਤਾਂ ਲੋਕਾਂ ਦੇ ਬੰਦਾ। ਇੱਕ ਤਾਂ ਇਹ ਨਹੀਂ ਪਤਾ ਲੱਗਦਾ ਤੁਹਾਡਾ ਸਲਾਹ ਕਦੋਂ ਕਰਦੇ ਹੋ ਵੀ ਕਿਹੜਾ ਮਾਂਜਣਾ ਹੈ, ਕਿਹੜਾ ਜਿਤਾਉਣਾ ਹੈ, ਕਿਹੜਾ ਹਰਾਉਣਾ ਹੈ, ਪਤਾ ਹੀ ਨਹੀਂ ਕਦੋਂ ਸਲਾਹ ਕਰਦੇ ਹੋ। ਉਹੀ ਅੱਖਾਂ ਅੱਖਾਂ ਨਾਲ ਹੀ ਗੱਲ, ਕਿਵੇਂ ਹੈ? ਹਾਂ, ਚੱਲ ਫਿਰ ਠੀਕ ਹੈ, ਚਲੋ ਜੀ, ਕੋਈ ਨਾ ਕੋਈ ਤਾਂ ਗਿਆ ਫਿਰ।